ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hashtag Punjab ਤੇ ਮੈਂ ਹਾਂ ਮਨਪ੍ਰੀਤ ਸਿੰਘ ਕਾਲੋਂ। ਅਮਰੀਕਾ ਦੇ ਵਾਈਟ ਹਾਊਸ ਦੇ ਵਿੱਚ ਕੱਲ ਜੋ ਕੁਝ ਹੋਇਆ ਉਸ ਨੂੰ ਪੂਰੀ ਦੁਨੀਆ ਨੇ ਦੇਖਿਆ। ਕਹਿੰਦੇ ਕਿ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਇਆ ਕਿ ਵਾਈਟ ਹਾਊਸ ਦੇ ਵਿੱਚ ਦੋ ਰਾਸ਼ਟਰਪਤੀਆਂ ਦੇ ਵਿਚਕਾਰ ਇੰਨੀ ਵੱਡੇ ਪੱਧਰ ਤੇ ਬਹਿਸ ਹੋਈ ਹੋਵੇ। ਪਰ ਸਵਾਲ ਇਹ ਹੈ ਕਿ ਆਖਿਰਕਾਰ ਉੱਥੇ ਹੋਇਆ ਕੀ ਕਿ ਟਰੰਪ ਸਾਹਿਬ ਨੂੰ ਇੰਨਾ ਜ਼ਿਆਦਾ ਗੁੱਸਾ ਆ ਗਿਆ ਕਿ ਗੁੱਸਾ ਸੱਤਵੇਂ ਅਸਮਾਨ ਤੇ ਚਲਾ ਗਿਆ। ਸਵਾਲ ਇਹਦੇ ਤੋਂ ਵੀ ਜ਼ਿਆਦਾ ਇੰਪੋਰਟੈਂਟ ਇਹ ਵੀ ਹੈਗਾ ਕਿ ਜੋ ਕੁਝ ਹੁਣ ਹੋ ਗਿਆ ਉਸ ਤੋਂ ਬਾਅਦ ਇਹਦਾ ਅਸਰ ਕੀ ਹੋਏਗਾ, ਪੂਰੀ ਦੁਨੀਆ ਦੇ ਉੱਪਰ ਇਹਦਾ ਅਸਰ ਕੀ ਦੇਖਣ ਨੂੰ ਮਿਲੇਗਾ, ਕਿਉਂਕਿ ਅਮਰੀਕਾ ਇੱਕ ਵੱਡਾ ਮੁਲਕ ਹੈਗਾ। ਇਹਦੇ ਉੱਪਰ ਵੀ ਚਰਚਾ ਕਰਾਂਗੇ। ਇਹਦੇ ਨਾਲ ਹੀ ਚਰਚਾ ਇੱਕ ਕਾਨੂੰਨ ਦੀ ਵੀ ਕਰਾਂਗੇ ਜਿਹਨੂੰ ਲਿਆਉਣ ਦੇ ਲਈ ਟਰੰਪ ਸਾਹਿਬ ਬੜੇ ਤਤਪਰ ਜਾਪ ਰਹੇ ਨੇ। ਜੇਕਰ ਇਹ ਕਾਨੂੰਨ ਆਉਂਦਾ ਤਾਂ ਕਹਿੰਦੇ ਕਿ ਵੱਡੀ ਗਿਣਤੀ ਦੇ ਵਿੱਚ, ਲੱਖਾਂ ਦੀ ਗਿਣਤੀ ਦੇ ਵਿੱਚ ਪ੍ਰਵਾਸੀਆਂ ਨੂੰ ਖਤਰਾ ਹੋ ਜਾਏਗਾ, ਕਿਉਂਕਿ ਇਹ ਕਾਨੂੰਨ ਪ੍ਰਵਾਸੀਆਂ ਨੂੰ ਅਮਰੀਕਾ ਦੇ ਵਿੱਚੋਂ ਕੱਢਣ ਵਾਸਤੇ ਲਿਆਂਦਾ ਜਾ ਸਕਦਾ। ਤਾਂ ਇਹਦੇ ਉੱਪਰ ਵੀ ਗੱਲਬਾਤ ਕਰਾਂਗੇ। ਤਾਂ ਗੱਲਬਾਤ ਕਰਦੇ ਹਾਂ, ਭਾਸਕਰ ਸਾਹਿਬ ਮੇਰੇ ਨਾਲ ਜੁੜ ਚੁੱਕੇ ਨੇ। ਤਾਂ ਭਾਸਕਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਮਨਪ੍ਰੀਤ ਜੀ।
ਭਾਸਕਰ ਸਾਹਿਬ, ਕੱਲ ਦੀ ਬੜੀ ਚਰਚਾ ਹੋ ਰਹੀ ਹੈ ਜੀ ਇੰਟਰਨੈਸ਼ਨਲ ਲੈਵਲ ਦੇ ਉੱਪਰ, ਜੋ ਕੁਝ ਵਾਈਟ ਹਾਊਸ ਦੇ ਵਿੱਚ ਹੋਇਆ, ਆਖਿਰਕਾਰ ਉੱਥੇ ਹੋਇਆ ਕੀ ਕਿ ਟਰੰਪ ਸਾਹਿਬ ਨੂੰ ਇੰਨਾ ਗੁੱਸਾ ਆ ਗਿਆ?
ਦੇਖੋ, ਜੋ ਕੁਝ ਵੀ ਹੋਇਆ ਉਹ ਕੱਲ ਸਭ ਤੋਂ ਵੱਡੀ ਗੱਲ ਹੈਗੀ ਕਿ ਪੂਰੀ ਦੁਨੀਆ ਨੇ ਦੇਖਿਆ। ਜ਼ੈਲੈਂਸਕੀ ਜਿਹੜੇ ਯੂਕਰੇਨ ਦੇ ਪ੍ਰੈਜ਼ੀਡੈਂਟ ਹੈਗੇ ਨੇ, ਉਹਨਾਂ ਨੂੰ ਬਕਾਇਦਾ ਇਨਵਾਈਟ ਕੀਤਾ ਗਿਆ ਸੀਗਾ ਔਰ ਮੀਡੀਆ ਦੇ ਸਾਹਮਣੇ ਜਿਸ ਤਰੀਕੇ ਨਾਲ ਬਹਿਸ ਹੋਈ ਟਰੰਪ ਤੇ ਵਾਈਸ ਪ੍ਰੈਜ਼ੀਡੈਂਟ ਜਿਹੜੇ ਅਮਰੀਕਨ ਹੈਗੇ ਨੇ ਜੇਪੀ ਵਾਂਸ, ਉਹਨਾਂ ਦੇ ਵਿੱਚ ਜਿਹੜੀ ਬਹਿਸ ਹੋਈ ਉਹ ਸਾਰੀ ਦੁਨੀਆ ਨੇ ਦੇਖੀ। ਔਰ ਉਹਦੇ ਵਿੱਚ ਜਿਹੜਾ ਦੁਨੀਆ ਦਾ ਹੀ ਰਿਐਕਸ਼ਨ ਆ ਰਿਹਾ, ਵੱਖ-ਵੱਖ ਦੇਸ਼ਾਂ ਦਾ ਰਿਐਕਸ਼ਨ ਆ ਰਿਹਾ, ਉਹ ਯੂਕਰੇਨ ਦੇ ਹੱਕ ਵਿੱਚ ਆ ਰਿਹਾ। ਹਾਲਾਂਕਿ ਟਰੰਪ ਜਦ ਗੱਲ ਕਰ ਰਹੇ ਸੀ ਜ਼ੈਲੈਂਸਕੀ ਨਾਲ, ਉਹ ਇਸ ਤਰੀਕੇ ਨਾਲ ਗੱਲ ਕਰ ਰਹੇ ਸੀ ਵੀ ਜਿਸ ਕਿਸੇ ਨੂੰ ਸਮਨ ਕੀਤਾ ਹੁੰਦਾ ਨਾ ਕੋਰਟ ਨੇ, ਤੇ ਉਹਨਾਂ ਨੂੰ ਬਾਰ-ਬਾਰ ਇਸ ਗੱਲ ਦਾ ਅਹਿਸਾਸ ਦਿਲਾ ਰਹੇ ਸੀ ਕਿ ਜੇ ਯੂਐਸ ਨੇ ਤੁਹਾਡਾ ਸਾਥ ਨਹੀਂ ਦਿੱਤਾ ਤੇ ਤੁਸੀਂ ਇਹ ਲੜਾਈ ਨਹੀਂ ਜਿੱਤ ਸਕਦੇ ਸੀ, ਔਰ ਜਿਹੜੀ ਤੁਹਾਨੂੰ ਅਸੀਂ ਪੈਸੇ ਦਿੱਤੇ ਨੇ, ਤੁਹਾਨੂੰ ਸਾਡਾ ਥੈਂਕਫੁਲ ਹੋਣਾ ਚਾਹੀਦਾ ਹੈ। ਯਾਨੀ ਕਿਸੇ ਨੂੰ ਜਲੀਲ ਕਰਨ ਵਾਲੀ ਗੱਲ ਹੁੰਦੀ ਹੈ ਨਾ, ਉਸ ਤਰੀਕੇ ਨਾਲ ਵਾਈਟ ਹਾਊਸ ਦੇ ਓਵਲ ਆਫਿਸ ਦੇ ਵਿੱਚ ਇਹ ਦ੍ਰਿਸ਼ ਹੈ ਪੂਰੀ ਦੁਨੀਆ ਨੇ ਦੇਖਿਆ। ਔਰ ਉਹਦੇ ਬਾਅਦ ਜਿਹੜੇ ਰਿਐਕਸ਼ਨ ਆਣੇ ਸ਼ੁਰੂ ਹੋਏ ਨੇ ਉਹ ਟਰੰਪ ਉਹਨਾਂ ਦੇ ਖਿਲਾਫ ਨੇ। ਅਮਰੀਕਾ ਦੀ ਜਿਹੜੀ ਨੇਬਰਿੰਗ ਕੰਟਰੀ ਹੈ ਕੈਨੇਡਾ, ਉਹਨਾਂ ਨੇ ਵੀ ਯੂਕਰੇਨ ਦਾ ਸਾਥ ਦੇਣ ਦਾ ਵਾਅਦਾ ਕੀਤਾ। ਆਸਟ੍ਰੇਲੀਆ ਜਿਹੜੀ ਫਾਈਵ ਆਈ ਕੰਟਰੀ ਹੈ, ਬ੍ਰਿਟੇਨ ਹੈ, ਜਰਮਨ ਹੈ, ਫਰਾਂਸ ਹੈ, ਸਾਰਿਆਂ ਨੇ ਸਾਥ ਦੇਣ ਦਾ ਇੱਕ ਤਰੀਕੇ ਨਾਲ ਐਲਾਨ ਕਰਤਾ ਹੈ ਕਿ ਅਸੀਂ ਯੂਕਰੇਨ ਦਾ ਸਾਥ ਦੇਵਾਂਗੇ। ਔਰ ਦੂਜੇ ਪਾਸੇ ਪੁਤਿਨ ਜ਼ਰੂਰ ਤਾਰੀਫ ਕਰ ਰਹੇ ਨੇ ਡੋਨਾਲਡ ਟਰੰਪ ਉਹਨਾਂ ਦੀ, ਲੇਕਿਨ ਇਹ ਜਿਹੜੇ ਹਾਲਾਤ ਬਣ ਗਏ ਨਾ, ਜਿਹੜਾ ਵਰਲਡ ਕਈ ਹਿੱਸਿਆਂ ਦੇ ਵਿੱਚ ਵੰਡ ਜਾਂਦਾ ਹੈ ਜਾਂ ਦੋ ਹਿੱਸਿਆਂ ਦੇ ਵਿੱਚ ਵੰਡ ਜਾਂਦਾ ਹੈ, ਉਸ ਤਰੀਕੇ ਦੀ ਗੱਲ ਹੈਗੀ ਹੈ। ਇਹ ਪਹਿਲੀ ਵਾਰ ਨਹੀਂ ਹੈ ਕਿ ਵਾਈਟ ਹਾਊਸ ਬੁਲਾ ਕੇ ਟਰੰਪ ਉਹਨਾਂ ਨੇ ਕਿਸੇ ਦੂਜੇ ਦੇਸ਼ ਦੇ ਮੁਖੀ ਦੀ ਕੋਈ ਬੇਇੱਜ਼ਤੀ ਕੀਤੀ ਹੋਏ। ਤੁਹਾਨੂੰ ਯਾਦ ਹੋਏਗਾ ਜਦ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਵੀ ਉੱਥੇ ਗਏ ਸੀਗੇ ਤੇ ਟਰੰਪ ਉਹਨਾਂ ਦੀ ਜਿਹੜੀ ਬਾਡੀ ਲੈਂਗੁਏਜ ਸੀਗੀ, ਉਹ ਕਿਸੇ ਨਾ ਕਿਸੇ ਜਗ੍ਹਾ ਟੌਂਟ ਕੱਸਣ ਵਾਲੀ ਸੀਗੀ। ਔਰ ਇੱਥੇ ਤੱਕ ਵੀ ਉਹਨਾਂ ਨੇ ਇਹ ਗੱਲ ਕਹੀ ਸੀ ਪ੍ਰਧਾਨ ਮੰਤਰੀ ਦੇ ਮੂੰਹ ਤੇ, ਯਾਨੀ ਨਰਿੰਦਰ ਮੋਦੀ ਉਹਨਾਂ ਦੇ ਮੂੰਹ ਤੇ, ਕਿ ਵੀ ਇਹ ਕੰਟਰੀ ਹੈਗੀ ਹੈ, ਇਹਨਾਂ ਨੇ ਸਾਡੇ ਉੱਤੇ ਸਾਨੂੰ ਲੁੱਟਿਆ ਬਹੁਤ ਹੈ, ਸਾਡੇ ਤੇ ਟੈਰਿਫ ਬਹੁਤ ਲਾਇਆ ਤੇ ਹੁਣ ਟਾਈਮ ਆ ਗਿਆ ਰੈਸੀਪ੍ਰੋਕਲ ਟੈਰਿਫ ਲਾਉਣ ਦਾ। ਔਰ ਉਸ ਤੋਂ ਪਹਿਲੇ ਕੈਨੇਡਾ ਤੇ ਮੈਕਸੀਕੋ ਨੂੰ ਜਿਹੜੀ ਧਮਕੀ ਦਿੱਤੀ ਸੀ, ਇੱਕ ਵਾਰ ਤੇ ਐਲਾਨ ਵੀ ਕਰਤਾ ਸੀ ਵੀ 2 ਫਰਵਰੀ ਨੂੰ ਇਹ ਜਿਹੜਾ ਟੈਰਿਫ ਹੈਗਾ 25%, ਉਹ ਮੈਕਸੀਕੋ ਤੇ ਕੈਨੇਡਾ ਦੇ ਉੱਤੇ ਲਾਇਆ ਜਾਏਗਾ। ਉਸ ਤੋਂ ਬਾਅਦ ਕੁਝ ਕੰਡੀਸ਼ਨਲ ਤਰੀਕੇ ਨਾਲ ਉਹਨੂੰ ਇੱਕ ਮਹੀਨੇ ਵਾਸਤੇ ਡੈਫਰ ਕਰ ਦਿੱਤਾ ਗਿਆ ਸੀ। ਹੁਣ 4 ਤਰੀਕ ਨੂੰ ਉਹ ਟੈਰਿਫ ਫੇਰ ਲਾਇਆ ਜਾ ਰਿਹਾ, 10% ਚਾਈਨਾ ਦੇ ਉੱਤੇ ਲਾਇਆ ਜਾ ਰਿਹਾ ਔਰ 25% ਮੈਕਸੀਕੋ ਤੇ ਕੈਨੇਡਾ ਦੇ ਉੱਤੇ ਲਾਇਆ ਜਾ ਰਿਹਾ। ਕੈਨੇਡਾ ਇਹਦਾ ਵਿਰੋਧ ਕਰ ਰਿਹਾ। ਹੁਣ ਕੱਲ ਜਿਸ ਤਰੀਕੇ ਨਾਲ ਜ਼ੈਲੈਂਸਕੀ ਨਾਲ ਹੋਇਆ, ਉਸ ਤੋਂ ਬਾਅਦ ਤੁਸੀਂ ਇਹ ਦੇਖੋ ਕਿ ਈਵਨ ਅਮਰੀਕਾ ਦੇ ਡੈਮੋਕ੍ਰੇਟਸ, ਉਹਨਾਂ ਨੇ ਵੀ ਟਰੰਪ ਨੂੰ ਕ੍ਰਿਟਿਸਾਈਜ਼ ਕੀਤਾ ਹੈ ਔਰ ਇਹ ਗੱਲ ਕਹੀ ਹੈ ਕਿ ਜਿਸ ਤਰੀਕੇ ਨਾਲ ਪੂਰੀ ਦੁਨੀਆ ਦੇ ਮੀਡੀਆ ਦੇ ਸਾਹਮਣੇ ਤੁਸੀਂ ਜ਼ੈਲੈਂਸਕੀ ਨੂੰ ਹਿਊਮਿਲੇਟ ਕੀਤਾ ਹੈ, ਉਹਦੀ ਅਸੀਂ ਨਿੰਦਾ ਕਰਦੇ ਹਾਂ। ਯਾਨੀ ਟਰੰਪ ਉਹਨਾਂ ਨੂੰ ਸਪੋਰਟ ਅਮਰੀਕਾ ਤੋਂ ਵੀ ਨਹੀਂ ਮਿਲ ਰਹੀ ਇਹਨਾਂ ਮੁੱਦਿਆਂ ਦੇ ਉੱਤੇ। ਹਾਲਾਂਕਿ ਟਰੰਪ ਜਿਸ ਤਰੀਕੇ ਨਾਲ ਉਹਨਾਂ ਦੀ ਕੰਮ ਕਰਨ ਦੀ ਸ਼ੈਲੀ ਹੈਗੀ ਹੈ, ਉਸ ਸ਼ੈਲੀ ਨਾਲ ਉਹ ਲਗਾਤਾਰ ਅੱਗੇ ਵਧ ਰਹੇ ਨੇ, ਪਰ ਐਦਾਂ ਦੀ ਗੱਲਾਂ ਕਰਨ ਤੋਂ ਬਾਅਦ ਕੀ ਵਿਸ਼ਵ ਪੂਰੇ ਇੱਕ ਤਰੀਕੇ ਨਾਲ ਅਮਰੀਕਨ, ਪ੍ਰੋ ਅਮਰੀਕਨ ਔਰ ਐਂਟੀ ਅਮਰੀਕਨ ਦੇ ਵਿੱਚ ਬਦਲ ਤੇ ਨਹੀਂ ਜਾਏਗਾ? ਉਸ ਤਰੀਕੇ ਨਾਲ ਭਾਰਤ ਵਰਗੇ ਦੇਸ਼ ਵਾਸਤੇ ਵੀ ਬੜਾ ਔਖਾ ਹੋਏਗਾ। ਭਾਵੇਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਦੇ ਦੋਸਤ ਨੇ ਡੋਨਾਲਡ ਟਰੰਪ, ਲੇਕਿਨ ਉਸ ਦੋਸਤੀ ਨੂੰ ਵੀ ਤਾਕ ਤੇ ਰੱਖ ਕੇ ਜੇ ਭਾਰਤ ਕੋਈ ਇਸ ਤਰੀਕੇ ਦਾ ਫੈਸਲਾ ਕਰਦਾ ਹੈ, ਵੈਸੇ ਤੇ ਕੁਝ ਫੈਸਲੇ ਭਾਰਤ ਵੀ ਆਲਰੇਡੀ ਕਰ ਰਿਹਾ ਹੈ, ਚਾਈਨਾ ਦੇ ਨਾਲ ਜਿਹੜੀ ਸਾਡੀ ਰਿਸ਼ਤੇ ਹੈਗੇ ਨੇ ਉਹਨਾਂ ਦੇ ਸੁਧਰਨ ਦੀ ਗੱਲ ਸਾਡੇ ਮਿਨਿਸਟਰ ਆਫ ਐਕਸਟਰਨਲ ਅਫੇਅਰ ਪਿੱਛੇ ਕਰ ਵੀ ਰਹੇ ਸੀ ਔਰ ਉਹਨਾਂ ਨੇ ਬਕਾਇਦਾ ਜਿਹੜੀ ਇੱਦਾਂ ਦੀ ਸਟੇਟਮੈਂਟ ਵੀ ਦਿੱਤੀ ਸੀ ਕਿ ਜਿਹੜਾ ਟ੍ਰੇਡ ਵਾਰ ਡੋਨਾਲਡ ਟਰੰਪ ਉਹਨਾਂ ਨੇ ਸ਼ੁਰੂ ਕੀਤਾ ਹੈ, ਉਹਦੇ ਵਿੱਚ ਚਾਈਨਾ ਔਰ ਇੰਡੀਆ ਆਪਸ ਦੇ ਵਿੱਚ ਰਿਸ਼ਤੇ ਸੁਧਾਰ ਲੈਂਦੇ ਨੇ ਤੇ ਪੂਰੀ ਵਰਲਡ ਦੀ ਮਾਰਕੀਟ ਦੇ ਉੱਤੇ ਰੂਲ ਕਰ ਸਕਦੇ ਨੇ, ਕਿਉਂਕਿ ਸਭ ਤੋਂ ਵੱਡੀ ਮਾਰਕੀਟ ਦੁਨੀਆ ਦੀ ਚਾਈਨਾ ਔਰ ਦੂਜੇ ਪਾਸੇ ਜਿਹੜਾ ਇੰਡੀਆ ਹੈਗੀ ਹੈ। ਜੇ ਇੰਡੀਆ ਚਾਈਨਾ ਦੇ ਨਾਲ ਇਸ ਟ੍ਰੇਡ ਵਾਰ ਦੇ ਵਿੱਚ ਕੁਝ ਕੰਸੈਸ਼ਨ ਦਿੰਦਾ ਜਾਂ ਕੋਈ ਡੀਲ ਕਰਦਾ ਤੇ ਉਹਦਾ ਅਸਰ ਅਮਰੀਕਨ ਇਕਨੋਮੀ ਦੇ ਵਿੱਚ ਵੀ ਪਏਗਾ। ਹਾਲਾਂਕਿ ਜਿਸ ਤਰੀਕੇ ਨਾਲ ਅਮਰੀਕਾ ਦੇ ਵਿੱਚ ਕੁਝ ਵੱਡੇ ਫੈਸਲੇ ਉਹ ਜਿਹੜੇ ਐਲਨ ਮਸਕ ਲੈ ਰਹੇ ਨੇ, ਉਹਦਾ ਵਿਰੋਧ ਤੇ ਨਹੀਂ ਹੋ ਰਿਹਾ ਭਾਰਤ ਦੇ ਵਿੱਚ ਫਿਲਹਾਲ, ਪਰ ਭਾਰਤ ਦੀ ਪੋਲਿਟਿਕਸ ਦੇ ਵਿੱਚ ਇਹ ਗੱਲਾਂ ਡਿਸਕਸ ਹੋ ਰਹੀਆਂ ਕਿ ਐਲਨ ਮਸਕ ਉਹਨਾਂ ਨੂੰ ਇੰਨੀ ਰਿਆਇਤਾਂ ਕਿਉਂ? ਜੇ ਐਲਨ ਮਸਕ ਉਹਨਾਂ ਦੀ ਟੈਸਲਾ ਗੱਡੀ ਇੱਥੇ ਮੈਨੂਫੈਕਚਰਿੰਗ ਨਾ ਵੀ ਹੋਈ ਔਰ ਉਹਨੂੰ ਕਿਸੇ ਵੀ ਤਰੀਕੇ ਦੇ ਕੰਸੈਸ਼ਨ ਦੇਣੇ ਪਏ, ਤੇ ਦੂਜੀ ਕਾਰ ਕੰਪਨੀਆਂ ਦੇ ਉੱਤੇ ਇਸ ਗੱਲ ਦਾ ਕਿੰਨਾ ਕੋਈ ਇੰਪੈਕਟ ਪਏਗਾ ਜਾਂ ਉਹਨਾਂ ਦੇ ਵਿੱਚ ਕਿੰਨਾ ਕੁ ਰੋਸ਼ ਹੋਏਗਾ ਜਾਂ ਵੱਡੀ ਜਿਹੜੀ ਇੰਟਰਨੈਸ਼ਨਲ ਕਾਰ ਕੰਪਨੀ ਹੈ ਉਹ ਕਿਸ ਤਰੀਕੇ ਨਾਲ ਰਿਐਕਟ ਕਰਨਗੀ। ਔਰ ਆਲਰੇਡੀ ਸਾਡੀ ਭਾਰਤ ਦੀ ਸਟਾਕ ਐਕਸਚੇਂਜ ਟਰੰਪ ਉਹਨਾਂ ਦੀ ਇਹਨਾਂ ਗੱਲਾਂ ਕਰਕੇ ਸ਼ਿਕਾਰ ਬਣੀ ਹੋਈ ਹੈ ਔਰ ਮੇਰੇ ਖਿਆਲ ਨਾਲ ਪਿਛਲੇ 28 ਦਿਨਾਂ ਦੇ ਵਿੱਚ ਜਿੰਨੀ ਕੁ ਡਾਊਨ ਆਈ ਹੈ ਭਾਰਤ ਦੀ ਸਟਾਕ ਐਕਸਚੇਂਜ ਜਾਂ ਮਾਰਕੀਟ, ਉਹ ਆਪਣੇ ਆਪ ਵਿੱਚ ਇੰਡੀਕੇਸ਼ਨ ਹੈਗਾ ਕਿ ਟਰੰਪ ਉਹਨਾਂ ਦੀ ਉੱਥੇ ਬੈਠ ਕੇ ਕੀਤੀ ਹੋਈ ਗੱਲਾਂ, ਉਹਦਾ ਇੰਪੈਕਟ ਸਿੱਧਾ ਸਿੱਧਾ ਭਾਰਤ ਦੀ ਇਕਨੋਮੀ ਉੱਤੇ ਪੈ ਰਿਹਾ।
ਜਿੰਨਾ ਵੱਡਾ ਇਹ ਅਸਰ ਭਾਸਕਰ ਸਾਹਿਬ ਦੇਖਿਆ ਜਾ ਰਿਹਾ, ਜੋ ਜੋ ਟਰੰਪ ਹੁਣੀ ਫੈਸਲੇ ਲੈ ਰਹੇ ਨੇ, ਜਿਸ ਤਰੀਕੇ ਦੇ ਨਾਲ ਕੱਲ ਵੀ ਕੁਝ ਹੋਇਆ ਤਾਂ ਉਸ ਤੋਂ ਬਾਅਦ ਇਹ ਵੀ ਗੱਲ ਸਾਹਮਣੇ ਆਈ, ਟਰੰਪ ਹੁਣਾਂ ਨੇ ਕਿਹਾ ਕਿ ਤੁਸੀਂ ਤੀਸਰੇ ਵਿਸ਼ਵ ਯੁੱਧ ਵੱਲ ਜਿਹੜਾ ਉਹ ਵਧਦੇ ਪਏ ਹੋ। ਇਹਦੇ ਨਤੀਜੇ ਆਉਣ ਵਾਲੇ ਤੁਹਾਨੂੰ ਕੀ ਲੱਗ ਰਹੇ ਨੇ?
ਦੇਖੋ, ਨਤੀਜੇ ਤੇ ਬਿਲਕੁਲ ਸਾਫ਼ ਹੈਗੇ ਨੇ ਕਿ ਔਰ ਇਹ ਜਿਸ ਤਰੀਕੇ ਨਾਲ ਪੂਰੇ ਵਰਲਡ ਦੇ ਵਿੱਚ ਜੋ ਕੰਟਰੀਜ਼ ਕਦੀ ਯੂਕਰੇਨ ਦਾ ਸਾਥ ਦੇ ਰਹੀ ਸੀ, ਈਵਨ ਅਮਰੀਕਾ ਵੀ ਯੂਕਰੇਨ ਦਾ ਸਾਥ ਦੇਣ ਵਾਲੀ ਕੰਟਰੀ ਸੀ, ਜਿਹਦਾ ਜ਼ਿਕਰ ਕੱਲ ਜ਼ੈਲੈਂਸਕੀ ਦੇ ਨਾਲ ਮੀਟਿੰਗ ਦੇ ਵਿੱਚ ਟਰੰਪ ਉਹਨਾਂ ਵੀ ਕਰ ਰਹੇ ਸੀ ਵੀ ਤੁਹਾਨੂੰ ਸਾਡਾ ਥੈਂਕਫੁਲ ਹੋਣਾ ਚਾਹੀਦਾ। ਹੁਣ ਮਨਪ੍ਰੀਤ ਜੀ, ਮੈਂ ਤੁਹਾਨੂੰ ਘਰ ਬੁਲਾਵਾਂ ਔਰ ਮੈਂ ਅਗਰ ਤੁਹਾਡੇ ਉੱਤੇ ਕੋਈ ਅਹਿਸਾਨ ਕੀਤਾ ਹੋਏ, ਉਹਨਾਂ ਅਹਿਸਾਨ ਨੂੰ ਪੂਰਾ ਮਹੱਲਾ ਇਕੱਠਾ ਕਰਕੇ ਬੁਲਾਊਂ ਜਾਂ ਤੁਹਾਨੂੰ ਗਿਣਾਊਂ ਕਿ ਦੇਖੋ, ਉਸ ਵਕਤ ਵੀ ਮੈਂ ਤੁਹਾਡਾ ਇਹ ਮਦਦ ਕੀਤੀ ਸੀ, ਤੁਹਾਨੂੰ ਮੈਨੂੰ thanks ਕਹਿਣਾ ਚਾਹੀਦਾ। ਇਹਦਾ ਮਤਲਬ ਕੀ ਹੁੰਦਾ? ਇਹਦਾ ਮਤਲਬ ਹੁੰਦਾ ਕਿ ਮੈਂ ਤੁਹਾਨੂੰ ਆਪਣੇ ਪੂਰੇ ਮੁਹੱਲੇ ਦੇ ਵਿੱਚ, ਪੂਰੇ ਏਰੀਆ ਦੇ ਵਿੱਚ ਜਲੀਲ ਕਰ ਰਿਹਾ। ਕੁਝ ਐਦਾਂ ਦਾ ਹੀ ਡੋਨਾਲਡ ਟਰੰਪ ਉਹਨਾਂ ਨੇ ਜ਼ੈਲੈਂਸਕੀ ਦੇ ਨਾਲ ਕੀਤਾ ਔਰ ਇਸ ਦੇ ਨਾਲ ਜ਼ੈਲੈਂਸਕੀ ਦਾ ਕੋਈ ਰੁਤਬਾ ਘੱਟ ਨਹੀਂ ਹੋਇਆ, ਬਲਕਿ ਉਹ ਸਿੰਪਥੀ ਪੂਰੇ ਵਿਸ਼ਵ ਦੀ ਲੈ ਰਿਹਾ। ਜਿਸ ਤਰ੍ਹਾਂ ਅਸੀਂ ਪਹਿਲੇ ਵੀ ਗਿਣਾ ਚੁੱਕੇ ਹਾਂ ਕਿ ਜਸਟਿਨ ਟਰੂਡੋ ਉਹਨਾਂ ਨੇ ਉਹਨਾਂ ਦੀ ਸਪੋਰਟ ਦੇ ਵਿੱਚ ਔਰ ਓਪਨਲੀ ਕਿਹਾ ਕਿ ਕੈਨੇਡਾ ਯੂਕਰੇਨ ਦੇ ਨਾਲ ਖੜਾ ਹੈ। ਜਰਮਨ ਨੇ ਇਹ ਗੱਲ ਕਹੀ, ਫਰਾਂਸ ਨੇ ਇਹ ਗੱਲ ਕਹੀ ਔਰ ਤਕਰੀਬਨ ਸਾਰੀ ਕੰਟਰੀਜ਼ ਜਿਹੜੀ ਵੀ, ਈਵਨ ਆਸਟ੍ਰੇਲੀਆ, ਫਾਈਵ ਆਈ ਕੰਟਰੀ ਦੇ ਵਿੱਚ ਵੀ ਆਸਟ੍ਰੇਲੀਆ ਦਾ ਨਾਂ ਆਉਂਦਾ ਹੈ, ਬ੍ਰਿਟੇਨ ਦਾ ਨਾਂ ਆਉਂਦਾ ਹੈ। ਫਾਈਵ ਆਈ ਕੰਟਰੀਜ਼ ਜਿੱਥੋਂ ਕੈਨੇਡਾ ਨੂੰ ਕੱਢਣ ਜਾਣ ਦੀ ਗੱਲ ਚੱਲ ਰਹੀ ਸੀਗੀ, ਉਹਨਾਂ ਨੇ ਵੀ ਇਸ ਮੁੱਦੇ ਦੇ ਉੱਤੇ ਯੂਕਰੇਨ ਦਾ ਸਾਥ ਦਿੱਤਾ ਹੈ। ਇਸ ਤਰੀਕੇ ਨਾਲ ਤੇ ਸਿਰਫ ਡੋਨਾਲਡ ਟਰੰਪ ਇਕੱਲੇ ਜ਼ਰੂਰ ਪੈ ਜਾਣਗੇ, ਪਰ ਟਰੰਪ ਉਹਨਾਂ ਬਾਰ-ਬਾਰ ਆਪਣੇ ਬਿਆਨਾਂ ਦੇ ਵਿੱਚ ਇਹੀ ਗੱਲ ਕਹਿੰਦੇ ਨੇ ਕਿ ਮੈਨੂੰ ਕਿਸੇ ਦੀ ਪਰਵਾਹ ਨਹੀਂ, ਮੈਂ ਕਿਸੇ ਤੋਂ ਨਹੀਂ ਡਰਦਾ। ਪਰ ਇਹ ਨੀਤੀ ਜੇ ਤੁਸੀਂ ਹੁਣ ਅੱਜ ਦੀ ਡੇਟ ਵਿੱਚ ਅਮਰੀਕਾ ਪਾਵਰਫੁਲ ਕੰਟਰੀ ਤੇ ਹੈ, ਪਰ ਉਹ ਸੁਪਰੀਮ ਕੰਟਰੀ ਨਹੀਂ ਹੈ। ਹੁਣ ਉਸ ਸਥਿਤੀ ਦੇ ਵਿੱਚ ਅਮਰੀਕਾ ਵੀ ਨਹੀਂ ਹੈ ਕਿ ਪੂਰੇ ਵਰਲਡ ਨੂੰ ਰੂਲ ਕਰੇ ਔਰ ਖਾਸ ਕਰਕੇ ਇਕਨੋਮਿਕ ਤਰੀਕੇ ਨਾਲ ਤੁਸੀਂ ਕਿਸੇ ਨੂੰ ਅਗਰ ਬਰਬਾਦ ਕਰਦੇ ਹੋ, ਖਰਾਬ ਕਰਦੇ ਹੋ, ਪੂਰੇ ਵਰਲਡ ਦੀ ਇਕਨੋਮੀ ਨੂੰ ਅਮਰੀਕਾ ਫਸਟ ਦੀ ਨੀਤੀ ਦੇ ਹਿਸਾਬ ਨਾਲ ਚਲਾਉਣਾ ਚਾਹੁੰਦੇ ਹੋ, ਤੇ ਡੀਲ ਜਦ ਹੁੰਦੀ ਹੈ ਤੇ ਉਹ ਗਿਵ ਐਂਡ ਟੇਕ ਨਾਲ ਹੁੰਦੀ ਹੈ। ਔਰ ਗਿਵ ਐਂਡ ਟੇਕ ਦੇ ਉੱਤੇ ਜਿਸ ਤਰ੍ਹਾਂ ਹੁਣ ਭਾਰਤ ਦੇ ਵਾਸਤੇ ਇੱਕ ਸਟੇਟਮੈਂਟ ਦਿੱਤੀ ਸੀ ਟਰੰਪ ਉਹਨਾਂ ਨੇ ਕਿ 182 ਕਰੋੜ ਰੁਪਏ ਜਿਹੜੀ ਵੋਟਰ ਟਰਨਆਊਟ ਵਧਾਉਣ ਵਾਸਤੇ ਦਿੱਤੀ ਸੀ, ਉਹ ਕਿਸੇ ਹੋਰ ਨੂੰ, ਯਾਨੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਪ੍ਰਧਾਨ ਮੰਤਰੀ ਬਣਾਉਣ ਦੀ ਬਜਾਏ ਕਿਸੇ ਹੋਰ ਨੂੰ ਜਿਤਾਉਣ ਵਾਸਤੇ ਦਿੱਤੀ ਸੀ। ਇਸ ਸਟੇਟਮੈਂਟ ਦਾ ਕੋਈ ਲੌਜਿਕ ਨਹੀਂ ਸੀਗਾ। ਔਰ ਕੁਝ ਇੰਡੀਅਨ ਐਕਸਪ੍ਰੈਸ ਦੇ ਵਿੱਚ ਇਹ ਰਿਪੋਰਟ ਵੀ ਆਈ ਕਿ ਉਹ ਜਿਹੜੇ 182 ਕਰੋੜ ਸੀਗੇ, ਉਹ ਤੇ ਬੰਗਲਾਦੇਸ਼ ਗਏ ਸੀਗੇ, ਇੱਥੇ ਆਏ ਹੀ ਨਹੀਂ ਸੀਗੇ। ਲੇਕਿਨ ਕਿਸੇ ਦੂਸਰੇ ਦੇਸ਼ ਦੀ ਰਾਜਨੀਤੀ ਦੇ ਵਿੱਚ ਮਾਹੌਲ ਖਰਾਬ ਕਰਨ ਵਾਲੀ ਗੱਲ ਉਹ ਉਹਨਾਂ ਨੇ ਜ਼ਰੂਰ ਕੀਤੀ ਸੀ। ਔਰ ਭਾਰਤ ਦਾ ਜਵਾਬ ਵੀ ਕੀ ਹੈ? ਯਾਨੀ ਭਾਰਤ ਹਜੇ ਤੱਕ ਉਹ 182 ਕਰੋੜ ਰੁਪਏ ਲੱਭਦੀ ਪਈ ਹੈ ਵੀ ਗਏ ਕਿੱਥੇ ਸੀਗੇ ਭਾਰਤ ਦੀ ਸਰਕਾਰ। ਯਾਨੀ ਇਸ ਤਰੀਕੇ ਨਾਲ ਦੂਜੇ ਦੇਸ਼ ਦੀ ਪੋਲਿਟਿਕਸ ਨੂੰ ਖਰਾਬ ਕਰਨ ਵਾਲੇ ਬਿਆਨ, ਇਹਦੇ ਨਾਲ ਤੁਸੀਂ ਵਿਲਨ ਤੇ ਬਣ ਸਕਦੇ ਹੋ। ਹੁਣ ਅਮਰੀਕਾ ਦੇ ਵਿੱਚ ਵੀ ਆਪਣੀ ਕੀਤੀ ਹੋਈ ਗੱਲਾਂ ਦੇ ਰਾਹੀਂ ਤੁਸੀਂ ਅਗਰ ਹੀਰੋ ਬਣਨਾ ਚਾਹੁੰਦੇ ਹੋ ਤੇ ਉੱਥੇ ਵੀ ਤੇ ਤੁਹਾਡਾ ਵਿਰੋਧ ਹੋ ਰਿਹਾ। ਭਾਵੇਂ ਜਨਮਜਾਤ ਯਾਨੀ ਬੱਚੇ ਦੇ ਪੈਦਾ ਹੋਣ ਤੋਂ ਵੀ ਜਿਹੜੀ ਨਾਗਰਿਕਤਾ ਮਿਲਦੀ ਸੀ, ਉਹਦਾ ਕੋਰਟਾਂ ਦੇ ਵਿੱਚ ਵਿਰੋਧ ਹੋਇਆ। ਔਰ ਅੱਗੇ ਚੱਲ ਕੇ ਟਰੰਪ ਜੋ ਫੈਸਲੇ ਲੈਣਗੇ, ਉਹਦਾ ਇੰਟਰਨੈਸ਼ਨਲ ਲੈਵਲ ਤੇ ਕੀ ਇੰਪੈਕਟ ਪਏਗਾ, ਔਰ ਖਾਸ ਕਰਕੇ ਇਹ ਜਿਹੜੀ ਜ਼ੈਲੈਂਸਕੀ ਉਹਨਾਂ ਦੇ ਹਿਊਮਿਲੇਸ਼ਨ ਤੋਂ ਬਾਅਦ, ਇਹ ਆਪਣੇ ਆਪ ਵਿੱਚ ਬੜਾ ਇੱਕ, ਜਿਸ ਤਰ੍ਹਾਂ ਕਹਿੰਦੇ ਨੇ ਕਿ ਵੀ ਜਦ ਵਰਲਡ ਦੇ ਵਿੱਚ ਵਰਲਡ ਵਾਰ ਦੀ ਸਥਿਤੀ ਬਣਦੀ ਹੈ ਤੇ ਉਹਦੇ ਵਿੱਚ ਗਰੁੱਪ ਬਣਦੇ ਨੇ। ਔਰ ਇਸ ਵਕਤ ਭਾਵੇਂ ਜ਼ੈਲੈਂਸਕੀ ਉਹਨਾਂ ਉੱਥੇ ਬੜੇ ਇੱਕ ਮਾਸੂਮ ਜਿਹੇ ਜਾਂ ਫਿਰ ਇੱਕ ਤਰੀਕੇ ਨਾਲ ਸ਼ਿਕਾਰ ਲੱਗ ਰਹੇ ਸੀਗੇ, ਪਰ ਉਹਨਾਂ ਦਾ ਸਾਥ ਦੇਣ ਵਾਲੀ ਕੰਟਰੀਆਂ ਦਾ ਵਾਧਾ ਹੋਇਆ। ਹੁਣ ਮੁੱਦਾ ਇਹ ਵੇ ਕਿ ਜ਼ੈਲੈਂਸਕੀ ਉਹਨਾਂ ਜੇ ਅੱਜ ਇਸ ਤਰੀਕੇ ਦਾ ਕੋਈ ਸਟੈਪ ਲੈ ਲੈਂਦੇ ਨੇ ਕਿ ਉਹ ਨਾਟੋ ਦੇ ਵਿੱਚ ਸ਼ਾਮਿਲ ਹੋ ਜਾਂਦੇ ਨੇ, ਜਿਹਦੇ ਕਰਕੇ ਯੂਕਰੇਨ ਤੇ ਰਸ਼ੀਆ ਦੇ ਵਿੱਚ ਲੜਾਈ ਸ਼ੁਰੂ ਹੋਈ ਹੈ, ਤੇ ਫਿਰ ਉਸ ਅੰਜਾਮ, ਯਾਨੀ ਜਿਹੜੇ ਡਿਸੀਜਨ ਨੂੰ ਨਾ ਲੈਣ ਕਰਕੇ ਹਜੇ ਤੱਕ ਲੜਾਈ ਚੱਲ ਰਹੀ ਹੈ, ਉਸ ਡਿਸੀਜਨ ਲੈਣ ਤੋਂ ਬਾਅਦ ਯੂਰਪ ਇਕੱਠਾ ਹੋ ਕੇ, ਵੈਸੇ ਯੂਰਪ ਤੇ ਆਲਰੇਡੀ ਯੂਕਰੇਨ ਦੇ ਨਾਲ ਹੈ, ਲੇਕਿਨ ਉਹ ਅਮਰੀਕਾ ਦੀ ਕਮੀ ਨੂੰ ਪੂਰਾ ਕਰਨ ਵਾਸਤੇ ਅਗਰ ਉਹਨਾਂ ਨੂੰ ਪੂਰੀ ਮਦਦ ਕਰਨੀ ਪਈ ਤੇ ਉਹ ਕਰਨਗੇ। ਫਿਰ ਕੀ ਅਮਰੀਕਾ ਰਸ਼ੀਆ ਦੀ ਮਦਦ ਕਰੇਗਾ? ਐਦਾਂ ਦੀ ਸਥਿਤੀ ਬਣੀ ਹੋਈ ਹੈ। ਵਰਲਡ ਵਾਰ ਦੀ ਤੁਸੀਂ ਜਿਹੜੀ ਗੱਲ ਪੁੱਛੀ ਹੈ ਜਾਂ ਕਹੀ ਹੈ, ਉਦਾਂ ਦੀ ਸਥਿਤੀ ਹੌਲੇ ਹੌਲੇ ਕਰਕੇ, ਹੌਲੇ ਹੌਲੇ ਵੀ ਨਹੀਂ, ਬੜੀ ਤੇਜ਼ੀ ਨਾਲ ਬਣ ਵੀ ਰਹੀ।
ਹਾਂ ਬਿਲਕੁਲ ਭਾਸਕਰ ਸਾਹਿਬ, ਜਿਵੇਂ ਜ਼ੈਲੈਂਸਕੀ ਹੁਣਾਂ ਨੂੰ ਸਾਥ ਤਾਂ ਮਿਲ ਗਿਆ ਬਾਕੀ ਕੰਟਰੀਆਂ ਦਾ, ਪਰ ਜਿਵੇਂ ਟਰੰਪ ਹੁਣਾਂ ਨੇ ਜਤਾਇਆ ਕਿ ਅਸੀਂ ਤੁਹਾਡੀ ਮਦਦ ਕਰ ਰਹੇ ਹਾਂ, ਕਹਿੰਦੇ ਕਿ ਜਿਹੜੀ ਮਦਦ ਵੀ ਕੀਤੀ ਜਾ ਰਹੀ ਸੀਗੀ, ਜਿਵੇਂ ਸਾਈਬਰ ਕਮਾਂਡ ਦੇ ਰਾਹੀਂ ਉਹਨਾਂ ਨੂੰ ਯੂਕਰੇਨ ਨੂੰ ਸਹਾਇਤਾ ਦਿੱਤੀ ਜਾ ਰਹੀ ਸੀ, ਰੂਸ ਦੀ ਨਜ਼ਰ ਜਿਹੜੀ ਰੱਖੀ ਜਾ ਰਹੀ ਸੀਗੀ, ਕਹਿੰਦੇ ਉਹ ਸਹਾਇਤਾ ਜਿਹੜੀ ਆ ਵਾਪਸ ਹੁਣ ਲੈ ਲਈ ਹੈ। ਇਹਦੇ ਨਾਲ ਨੁਕਸਾਨ ਹੋਊਗਾ ਕੋਈ ਯੂਕਰੇਨ ਹੁਣ?
ਦੇਖੋ, ਯੂਕਰੇਨ ਨੂੰ ਨੁਕਸਾਨ ਤੇ ਹੋਏਗਾ, ਪਰ ਜਿਹੜੀ ਕੰਟਰੀ ਆਲਰੇਡੀ ਲੜਾਈ ਦੇ ਮੈਦਾਨ ਦੇ ਵਿੱਚ ਹੋਏ, ਇੱਕ ਹਰ ਇੱਕ ਦੀ ਆਪਣੀ ਡਿਗਨਿਟੀ ਹੁੰਦੀ ਹੈ। ਮਨਪ੍ਰੀਤ ਜੀ, ਤੁਸੀਂ ਇਹਨੂੰ, ਤੁਹਾਨੂੰ ਅਗਰ ਮੈਨੂੰ ਵੀ ਕੋਈ ਕਹੇ ਨਾ ਤੁਸੀਂ ਆਪਣੀ ਡਿਗਨਿਟੀ ਨੂੰ ਛੱਡ ਕੇ ਉਹ ਫੈਸਲੇ ਕਰੋ ਜਿਹੜੇ ਮੈਂ ਤੁਹਾਨੂੰ ਕਹਿ ਰਿਹਾ ਕਿਉਂਕਿ ਮੈਂ ਤੁਹਾਡੀ ਮਦਦ ਕੀਤੀ ਹੈ, ਤੇ ਫਿਰ ਮੇਰਾ ਵੀ ਰਿਐਕਸ਼ਨ ਉਹੀ ਹੋਏਗਾ ਜਿਹੜਾ ਜ਼ੈਲੈਂਸਕੀ ਉਹਨਾਂ ਦਾ ਹੈਗਾ। ਕਾਰਨ ਕਿ ਤੁਸੀਂ ਮਦਦ ਕੀਤੀ ਹੈ ਤੇ ਇੱਕ ਪਾਸੇ ਤੇ ਡੀਲ ਕਰਨ ਵਾਸਤੇ, ਯਾਨੀ ਇੱਕ ਵਾਰ ਤੇ ਟਰੰਪ ਉਹਨਾਂ ਨੇ ਜ਼ੈਲੈਂਸਕੀ ਨੂੰ ਇਹ ਵੀ ਕਹਿ ਦਿੱਤਾ ਸੀ ਵੀ ਡੀਲ ਤੇ ਸਾਈਨ ਕਰਨੇ ਆ ਤੇ ਕਰੋ, ਨਹੀਂ ਤੇ get out, virtually get out. ਤੇ ਵਰਚੁਅਲੀ ਮਤਲਬ ਉਸ ਤੋਂ ਥੋੜਾ ਜਿਹਾ ਘੱਟ ਕਿਹਾ ਹੋਏਗਾ, ਥੋੜਾ ਜਿਹਾ ਵੱਧ ਕਿਹਾ ਹੋਏਗਾ, ਤੇ ਉਸ ਤੋਂ ਬਾਅਦ ਉਹ ਮੀਟਿੰਗ ਛੱਡ ਕੇ ਚਲੇ ਗਏ। ਔਰ ਮੀਟਿੰਗ ਛੱਡਣ ਤੋਂ ਬਾਅਦ ਉਹ ਸੋਸ਼ਲ ਮੀਡੀਆ ਦੇ ਉੱਤੇ ਆਉਂਦੇ ਨੇ ਔਰ ਉਹਨਾਂ ਦੀ ਤਾਰੀਫ ਹੁੰਦੀ ਹੈ ਕਿ ਜੋ ਸਟੈਂਡ ਉਹਨਾਂ ਨੇ ਟਰੰਪ ਦੇ ਸਾਹਮਣੇ ਲਿੱਤਾ ਉਹ ਬਹੁਤ ਵਧੀਆ ਸੀਗਾ। ਔਰ ਉਹ ਕੰਟਰੀ ਜਿਹੜੀ ਕਦੀ ਅਮਰੀਕਾ ਦੇ ਹੱਕ 'ਚ ਖੜੀ ਸੀ, ਅਮਰੀਕਾ ਦੇ ਨਾਲ ਖੜੀ ਹੁੰਦੀਆਂ ਸੀਗੀ, ਉਹ ਵੀ ਇਸ ਮੁੱਦੇ ਦੇ ਉੱਤੇ ਮੇਰੇ ਖਿਆਲ ਨਾਲ ਜ਼ੈਲੈਂਸਕੀ ਉਹਨਾਂ ਦਾ ਸਾਥ ਦੇ ਰਹੀ ਸੀ। ਔਰ ਤੁਸੀਂ ਇਹ ਦੇਖੋ ਕਿ ਪਿਛਲੇ ਦਿਨਾਂ ਦੇ ਵਿੱਚ ਫਰਾਂਸ ਦੇ ਰਾਸ਼ਟਰਪਤੀ ਜਿਹੜੇ ਉੱਥੇ ਗਏ ਸੀਗੇ ਮੈਕਰਨ, ਉਹਨਾਂ ਦੇ ਨਾਲ ਵੀ ਇਹੀ ਗੱਲਾਂ ਹੋਈਆਂ ਜਦ ਉਹਨਾਂ ਨੇ ਫ੍ਰੈਂਚ ਪ੍ਰੈਜ਼ੀਡੈਂਟ ਦੇ ਸਾਹਮਣੇ ਇਹ ਗੱਲ ਕਹੀ ਵੀ ਤੁਸੀਂ ਜਿਹੜੀ ਯੂਕਰੇਨ ਦੀ ਹੈਲਪ ਕੀਤੀ ਹੈ ਨਾ, ਉਹ ਤੇ ਲੋਨ ਸ਼ੋਨ ਦੇ ਚੱਕਰ ਦੇ ਵਿੱਚ ਕੀਤੀ ਹੈ, ਤੁਸੀਂ ਉਹਨਾਂ ਦੀ ਕੋਈ ਮਦਦ ਨਹੀਂ ਕੀਤੀ, ਅਮਰੀਕਾ ਨੇ ਹੀ ਮਦਦ ਕੀਤੀ ਹੈ ਯੂਕਰੇਨ ਦੀ। ਤੇ ਇਹਦੇ ਉੱਤੇ ਮੈਕਰਨ ਉਹਨਾਂ ਨੇ ਟਰੰਪ ਉਹਨਾਂ ਦਾ ਹੱਥ ਫੜ ਲਿਆ ਸੀਗਾ।
ਔਰ ਹੱਥ ਫੜ ਕੇ ਉਹਨਾਂ ਨੂੰ ਰੋਕਿਆ ਸੀਗਾ ਔਰ ਇਹ ਗੱਲ ਕਹੀ ਸੀ ਕਿ ਬਲਕਿ ਅਸੀਂ ਤੇ ਮਦਦ ਕੀਤੀ ਹੈ, ਲੇਕਿਨ ਤੁਸੀਂ ਕੀਤਾ ਬਿਜ਼ਨਸ। ਔਰ ਉਹ ਬਿਜ਼ਨਸ ਕਰਨ ਵਾਸਤੇ ਜ਼ੈਲੈਂਸਕੀ ਨੂੰ ਇੱਥੇ ਬੁਲਾਇਆ ਸੀਗਾ। ਮਿਨਰਲ ਡੀਡ ਦੇ ਉੱਤੇ ਸਾਈਨ ਹੋਣੇ ਸੀ, ਜਿਹਦੇ ਵਿੱਚ ਅਮਰੀਕਾ ਨੂੰ ਕਾਫੀ ਕਾਫੀ ਅਰਬਾਂ ਰੁਪਏ ਦਾ ਫਾਇਦਾ ਹੋ ਸਕਦਾ ਸੀ। ਜਿਹੜੇ 350 ਬਿਲੀਅਨ ਡਾਲਰ ਦੀ ਮਦਦ ਦੀ ਗੱਲ ਕਰਦੇ ਨੇ, ਉਹਦੀ ਐਵਜ਼ ਦੇ ਵਿੱਚ ਉਸ ਡੀਲ ਨੂੰ ਸਾਈਨ ਕਰਵਾਉਣਾ ਚਾਹੁੰਦੇ ਸੀਗੇ ਟਰੰਪ। ਉਹ ਡੀਲ ਵੀ ਹੱਥ ਨਹੀਂ ਆਈ ਔਰ ਦੂਜੇ ਜ਼ੈਲੈਂਸਕੀ ਉਹਨਾਂ ਦੀ ਸਪੋਰਟ ਪੂਰੇ ਵਿਸ਼ਵ ਦੇ ਵਿੱਚ ਵੱਧ ਗਈ। ਹੁਣ ਘਾਟਾ ਵਾਧਾ ਜੇ ਟਰੰਪ ਉਹਨਾਂ ਵੀ ਸੋਚ ਕੇ ਕਰਨਗੇ, ਜੇ ਆਕੜ ਨੂੰ ਹਟਾ ਕੇ ਕੋਈ ਗੱਲ ਨੂੰ ਸੋਚਣਗੇ ਨਾ, ਤੇ ਉਹਨਾਂ ਨੂੰ ਵੀ ਲੱਗੇਗਾ ਵੀ ਕੱਲ ਦੇ ਐਪੀਸੋਡ ਦਾ ਉਹਨਾਂ ਨੂੰ ਨੁਕਸਾਨ ਹੋਇਆ, ਫਾਇਦਾ ਕੁਝ ਨਹੀਂ ਹੋਇਆ।
ਵਾਕਈ ਪਾਸਟਰ ਸਾਹਿਬ, ਜਿਸ ਤਰੀਕੇ ਦੇ ਨਾਲ ਕਾਹਲੀ ਦੇ ਵਿੱਚ ਟਰੰਪ ਚੱਲ ਰਹੇ ਨੇ, ਕਿਤੇ ਨਾ ਕਿਤੇ ਨੁਕਸਾਨ ਇਹਨਾਂ ਨੂੰ ਵੀ ਝੱਲਣਾ ਪੈ ਜਾਊਗਾ। ਇਸੇ ਕਾਹਲੀ ਦੇ ਵਿੱਚ ਹੀ ਕਹਿੰਦੇ ਇੱਕ ਕਾਨੂੰਨ ਲਿਆਉਣ ਨੂੰ ਫਿਰਦੇ ਨੇ ਟਰੰਪ ਸਾਹਿਬ। ਹਾਲਾਂਕਿ ਕਹਿੰਦੇ ਕਿ 227 ਸਾਲ ਪੁਰਾਣਾ ਇਹ ਕਾਨੂੰਨ ਹੈਗਾ, ਜਿਹਦੇ ਨਾਲ ਪ੍ਰਵਾਸੀਆਂ ਨੂੰ ਅਮਰੀਕਾ ਦੇ ਵਿੱਚੋਂ ਬਾਹਰ ਕੱਢਿਆ ਜਾ ਸਕਦਾ ਹੈ। ਮੈਂ ਚਾਹੁੰਦਾ ਕਿ ਇਹ ਕਾਨੂੰਨ ਬਾਰੇ ਥੋੜਾ ਜਿਹਾ ਦੱਸਿਓ ਔਰ ਇਹਦਾ ਪ੍ਰਵਾਸੀਆਂ ਦੇ ਉੱਪਰ ਅਸਰ ਕੀ ਪਏਗਾ ਜੇਕਰ ਇਹ ਕਾਨੂੰਨ ਲਿਆਂਦਾ ਜਾਂਦਾ ਤਾਂ।
ਦੇਖੋ, ਇਹ ਏਲੀਅਨ ਐਨਮੀਜ਼ ਐਕਟ ਹੈਗਾ। ਇਹ ਐਕਟ ਬਣਿਆ ਸੀਗਾ 1798 ਦੇ ਵਿੱਚ ਔਰ ਪਹਿਲੀ ਵਾਰ ਇਸ ਐਕਟ ਨੂੰ ਲਾਗੂ ਕੀਤਾ ਗਿਆ ਸੀ। ਤੁਹਾਨੂੰ ਯਾਦ ਹੋਏਗਾ, ਜਦ ਵਰਲਡ ਵਾਰ 1 ਹੋਈ, ਵਰਲਡ ਵਾਰ 2 ਹੋਈ, ਉਸ ਵਕਤ ਇਸ ਐਕਟ ਨੂੰ ਹੋਂਦ ਦੇ ਵਿੱਚ ਲੈ ਕੇ ਆਇਆ ਗਿਆ ਸੀਗਾ 1812 ਦੇ ਵਿੱਚ, 1851 ਦੇ ਵਿੱਚ। ਔਰ ਜਦ ਇਹ ਐਕਟ ਬਣਿਆ ਸੀਗਾ, ਉਸ ਵਕਤ ਟੈਨਸ਼ਨ ਸੀਗੀ ਫਰਾਂਸ ਤੇ ਅਮਰੀਕਾ ਦੇ ਵਿੱਚ, ਤੇ ਫ੍ਰੈਂਚ ਸਿਟੀਜ਼ਨਸ ਨੂੰ ਬਾਹਰ ਕੱਢਣ ਵਾਸਤੇ ਇਸ ਐਕਟ ਨੂੰ ਲਿਆਇਆ ਗਿਆ ਸੀ। ਉਹਨਾਂ ਨੂੰ ਡਿਟੇਨ ਕਰਨ ਦੀ ਪਾਵਰ, ਡਿਪੋਰਟੇਸ਼ਨ ਕਰਨ ਦੀ ਪਾਵਰ ਉਹ ਉਸ ਵਕਤ ਦੇ ਰਾਸ਼ਟਰਪਤੀ ਦੇ ਕੋਲ ਆ ਗਈ ਸੀਗੀ। ਉਸ ਤੋਂ ਬਾਅਦ ਇਹ ਵੀ ਗੱਲ ਤੈਅ ਹੋਈ ਸੀ ਕਿ ਵੀ ਇਹ ਆਮ ਸਮੇਂ ਦੇ ਵਿੱਚ ਸਿਰਫ ਯੁੱਧ ਦੇ ਟਾਈਮ ਇਸ ਤਰੀਕੇ ਦਾ ਐਕਟ ਲਾਇਆ ਜਾ ਸਕਦਾ, ਦੁਬਾਰਾ ਯਾਨੀ ਇਨਵੋਕ ਕੀਤਾ ਜਾ ਸਕਦਾ ਹੈ। ਔਰ ਉਸ ਤੋਂ ਬਾਅਦ 1812 ਜਿਸ ਤਰ੍ਹਾਂ ਵਰਲਡ ਵਾਰ 1 ਸੀਗੀ, ਫਿਰ 1851 ਵਰਲਡ ਵਾਰ 2 ਸੀਗੀ, ਉਸ ਵਕਤ ਇਸ ਐਕਟ ਨੂੰ ਹੋਂਦ ਵਿੱਚ ਲਿਆਇਆ ਗਿਆ ਸੀ। ਔਰ ਉਸ ਵਕਤ ਦੁਸ਼ਮਣ ਕੰਟਰੀਜ਼ ਕਿਹੜੀ ਸੀਗੀ? ਜੇ ਅਗਰ 1812 ਦੀ ਗੱਲ ਕਰੀਏ ਤੇ ਯੂਐਸ ਦੇ ਔਰ ਬ੍ਰਿਟੇਨ ਦੇ ਵਿੱਚ ਜਿਹੜੀ ਟੈਨਸ਼ਨ ਚੱਲ ਰਹੀ ਸੀ, ਉਸ ਵਕਤ ਇਸ ਐਕਟ ਨੂੰ ਹੋਂਦ ਦੇ ਵਿੱਚ ਲਿਆਇਆ ਗਿਆ ਸੀ। ਫਿਰ ਦੁਬਾਰਾ ਜਦ 1951 ਦੀ ਗੱਲ ਹੋਈ, ਤਦ ਜਾਪਾਨ, ਜਰਮਨੀ ਤੇ ਇਟਲੀ ਇਹ ਕੰਟਰੀ ਸੀਗੀ ਜਿਨ੍ਹਾਂ ਦੇ ਨਾਲ ਅਮਰੀਕਾ ਦੀ ਟੈਨਸ਼ਨ ਸੀਗੀ। ਪਰ ਅੱਜ ਹਾਲਾਤ ਇਦਾਂ ਦੇ ਕਿਹੜੇ ਪੈਦਾ ਹੋ ਗਏ ਕਿ ਟਰੰਪ ਉਹਨਾਂ ਇਸ ਐਕਟ ਨੂੰ ਇਨਵੋਕ ਕਰਨਾ ਚਾਹੁੰਦੇ ਨੇ, ਦੁਬਾਰਾ ਇੰਪਲੀਮੈਂਟ ਕਰਨਾ ਚਾਹੁੰਦੇ ਨੇ। ਵੈਸੇ ਜਿਹੜੀ ਡਿਪੋਰਟੇਸ਼ਨ ਪਾਲਿਸੀ ਹੈਗੀ ਹੈ, ਫੜੋ ਤੇ ਛੱਡੋ ਵਾਲੀ ਨੀਤੀ ਨੂੰ ਹਟਾ ਕੇ ਹੁਣ ਕਹਿੰਦੇ ਆ ਵੀ ਫੜੋ ਤੇ ਡਿਪੋਰਟ ਕਰੋ, ਡਿਟੇਨ ਕਰੋ, ਡਿਪੋਰਟ ਕਰੋ। ਇਹ ਵਾਲੀ ਰਣਨੀਤੀ ਜਿਹੜੀ ਟਰੰਪ ਉਹਨਾਂ ਨੇ ਅਪਣਾਈ ਹੈ, ਉਹਨੂੰ ਸਪੋਰਟ ਕਰਨ ਵਾਸਤੇ ਜਦ ਇਹ ਐਕਟ ਇਨਵੋਕ ਹੋ ਜਾਂਦਾ ਹੈ ਨਾ ਮਨਪ੍ਰੀਤ ਜੀ, ਤੇ ਸਾਰੀ ਪਾਵਰਾਂ ਰਾਸ਼ਟਰਪਤੀ ਕੋਲ ਹੋ ਜਾਂਦੀ ਹੈ। ਕਿਸੇ ਨੂੰ ਦਲੀਲ ਵਕੀਲ ਕਰਨ ਦੀ ਵੀ ਕੋਈ ਪਾਵਰ ਨਹੀਂ ਹੁੰਦੀ। ਔਰ 14 ਸਾਲ ਤੋਂ ਜ਼ਿਆਦਾ ਕਿਸੇ ਵੀ ਨੌਨ ਅਮਰੀਕਨ ਯਾਨੀ ਗੈਰ ਅਮਰੀਕੀ ਨੂੰ ਬਾਹਰ ਕੱਢਣ ਦੇ ਅਧਿਕਾਰ, ਉਹ ਇਹ ਸਿਰਫ ਉਹ ਨਹੀਂ, ਜਿਹੜੇ ਸਿਟੀਜ਼ਨਸ਼ਿਪ ਲੈ ਵੀ ਚੁੱਕੇ ਆ ਨਾ ਉੱਥੇ, ਉਹਨਾਂ ਨੂੰ ਵੀ ਏਲੀਅਨ ਕਰਾਰ ਦੇ ਕੇ ਤੁਸੀਂ ਬਾਹਰ ਕੱਢ ਸਕਦੇ ਹੋ। ਹੁਣ ਇਹਦੇ ਉੱਤੇ ਸੁਪਰੀਮ ਕੋਰਟ ਨੇ ਤੇ ਫਿਲਹਾਲ ਉੱਥੇ ਨਾ ਕੀਤੀ ਹੈ ਔਰ ਆਪੋਜੀਸ਼ਨ ਪਾਰਟੀ ਜਿਹੜੇ ਡੈਮੋਕਰੇਟਸ ਨੇ, ਉਹਨਾਂ ਨੇ ਵੀ ਇਹਦਾ ਵਿਰੋਧ ਕੀਤਾ ਹੈ ਕਿ ਇਸ ਤਰੀਕੇ ਦੇ ਐਕਟ ਨੂੰ ਨਾ ਲਿਆਇਆ ਜਾਏ। ਪਰ ਹੁਣ ਟਰੰਪ ਉਹਨਾਂ ਦੇ ਦਿਲ ਦੇ ਵਿੱਚ ਇਹ ਗੱਲ ਆ ਗਈ ਹੈ ਤੇ ਇਸ ਗੱਲ ਨੂੰ ਅੱਗੇ ਕਿੰਨੀ ਕੁ ਲੈ ਕੇ ਜਾਂਦੇ ਨੇ। ਪਰ ਇਹ ਐਕਟ ਬੜਾ ਖਤਰਨਾਕ ਹੈ। ਜੇ ਅੱਜ ਦੇ ਹਾਲਾਤ ਦੇ ਵਿੱਚ ਇਹ ਐਕਟ ਆਇਆ ਔਰ ਜਿਹੜੀ ਸਥਿਤੀ ਤੁਸੀਂ ਪਿੱਛੇ ਕਹਿ ਕੇ ਹਟੇ ਹੋ ਕਿ ਕੀ ਆਪਾਂ ਵਰਲਡ ਵਾਰ ਵੱਲ ਜਾ ਰਹੇ ਹਾਂ, ਯਾਨੀ ਵਰਲਡ ਵਾਰ ਦੇ ਦੌਰਾਨ ਹੀ ਇਸ ਤਰੀਕੇ ਦਾ ਐਕਟ ਲੱਗਦਾ ਹੈ ਔਰ ਇਸ ਐਕਟ ਨੂੰ ਲਾਉਣ ਦੀ ਜਿੱਦ, ਯਾਨੀ ਇੰਪਲੀਮੈਂਟ ਕਰਨ ਦੀ ਜਿੱਦ, ਉਹ ਵਰਲਡ ਵਾਰ ਵੱਲ ਧੱਕ ਰਹੀ ਹੈ ਪੂਰੀ ਦੁਨੀਆ ਨੂੰ। ਔਰ ਹੁਣ ਟਰੰਪ ਉਹਨਾਂ ਚਾਹੁੰਦੇ ਕੀ ਹੈ ਕਿ ਡਿਪੋਰਟੇਸ਼ਨ ਵਾਸਤੇ ਇੰਨੇ ਭਾਰੀ, ਇੰਨੇ ਸ਼ਕਤੀਸ਼ਾਲੀ ਐਕਟ ਦੀ ਜਾਂ ਇਹਨਾਂ ਨੂੰ ਇੰਨੀ ਸ਼ਕਤੀਆਂ ਦੀ ਲੋੜ ਹੈਗੀ ਹੈ? ਜੇ ਸ਼ਕਤੀਆਂ ਦੀ ਲੋੜ ਹੈਗੀ ਹੈ ਤੇ ਇੱਕ ਐਨਾਰਕੀ ਵਾਲਾ ਸਿਸਟਮ ਅਮਰੀਕਾ ਦੇ ਵਿੱਚ ਆ ਜਾਏਗਾ। ਹਾਂ, ਹੋ ਸਕਦਾ ਹੈ ਕਿ ਉਸ ਵਕਤ ਅਮਰੀਕਾ ਦੇ ਕੁਝ ਲੋਕ ਉਹਨਾਂ ਦਾ ਸਾਥ ਦੇਣ, ਲੇਕਿਨ ਪੋਲੀਟੀਕਲੀ ਜਾਂ ਇੱਕ ਤਰੀਕੇ ਨਾਲ ਜੀਓਪੋਲਿਟਿਕਸ ਦੇ ਹਿਸਾਬ ਨਾਲ ਦੇਖੀਏ ਤੇ ਉਹ ਅਮਰੀਕਾ ਨੂੰ ਕਈ ਵਾਰ ਮੂੰਹ ਦੀ ਵੀ ਖਾਣੀ ਪਈ ਹੈ। ਔਰ ਇਹ ਵੀ ਇੱਕ ਸਟੈਪ ਇਦਾਂ ਦਾ ਹੋ ਸਕਦਾ ਹੈ ਕਿ ਅਮਰੀਕਾ ਤੋਂ ਸਾਰੇ ਦੁਨੀਆ ਦੇ ਮੁਲਕ ਅਗਰ ਮੁੱਖ ਮੋੜ ਲੈਣ ਤੇ ਫਿਰ ਅਮਰੀਕਾ ਇਕੱਲਾ ਅਗਰ ਪ੍ਰਧਾਨ ਰਹੇ ਵੀ ਤੇ ਕਿੰਨਾ ਕੁ ਵੱਡਾ ਪ੍ਰਧਾਨ ਬਣ ਸਕਦਾ ਹੈ? ਪ੍ਰਧਾਨਗੀ ਤੇ ਸਮਾਜ ਦੇ ਨਾਲ ਹੀ ਹੁੰਦੀ ਹੈ, ਦੁਨੀਆ ਦੇ ਨਾਲ ਹੀ ਹੁੰਦੀ ਹੈ। ਜੇ ਦੁਨੀਆ ਦੇ ਵਿੱਚ ਤੁਸੀਂ ਇਕੱਲੇ ਹੋ ਜਾਓ ਤੇ ਫਿਰ ਕਾਹਦੀ ਪ੍ਰਧਾਨਗੀ?
ਭਾਸਕਰ ਸਾਹਿਬ, ਜਿਵੇਂ ਇਹਨਾਂ ਦਾ ਵਿਰੋਧ ਵੀ ਹੋ ਰਿਹਾ, ਜਿਸ ਐਕਟ ਦਾ ਜ਼ਿਕਰ ਟਰੰਪ ਹੁਣੀ ਕਰ ਰਹੇ ਨੇ, ਸੁਪਰੀਮ ਕੋਰਟ ਤੋਂ ਵੀ ਰੋਕ ਲੱਗੀ ਔਰ ਵਿਰੋਧੀ ਪਾਰਟੀਆਂ ਨੇ ਵੀ ਜਿਹੜਾ ਇਹਦਾ ਵਿਰੋਧ ਕੀਤਾ, ਕਹਿੰਦੇ ਕਿ ਇਹ ਕਾਨੂੰਨ ਯੁੱਧ ਦੇ ਵਿੱਚ ਸੀਗਾ ਵਰਤਣ ਵਾਲਾ, ਪਰ ਸ਼ਾਂਤਮਈ ਇਸ ਵੇਲੇ ਜਿਸ ਤਰੀਕੇ ਦੇ ਨਾਲ ਮਾਹੌਲ ਸੀਗਾ, ਸਭ ਤੋਂ ਵੱਡਾ ਸਵਾਲ ਇੱਥੇ ਪੈਦਾ ਹੋ ਗਿਆ ਕਿ ਇਹੋ ਜਿਹੇ ਮਾਹੌਲ ਦੇ ਵਿੱਚ ਕਿਉਂ ਟਰੰਪ ਲੈ ਕੇ ਆਉਣਾ ਚਾਹੁੰਦੇ ਨੇ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਮੈਨੂੰ ਲੱਗਦਾ ਕਿ ਲੱਖਾਂ ਦੀ ਗਿਣਤੀ ਦੇ ਵਿੱਚ ਹੀ ਲੋਕ ਹੋਣਗੇ ਜਿਹੜੇ ਇਸ ਵੇਲੇ ਅਮਰੀਕਾ ਦੇ ਵਿੱਚ ਰਹਿ ਰਹੇ ਨੇ।
ਦੇਖੋ, ਇਹ ਸੈਕਿੰਡ ਟਰਮ ਹੈਗੀ ਹੈ ਟਰੰਪ ਉਹਨਾਂ ਦੀ ਔਰ ਅਮਰੀਕਾ ਦੇ ਵਿੱਚ ਦੋ ਟਰਮ ਤੋਂ ਬਾਅਦ ਕੋਈ ਵੀ ਪ੍ਰੈਜ਼ੀਡੈਂਟ ਨਹੀਂ ਬਣ ਸਕਦਾ ਤੇ ਉਹ ਆਪਣੀ ਸੈਕਿੰਡ ਟਰਮ ਦੇ ਵਿੱਚ ਉਹ ਸਭ ਕੁਝ ਕਰਨਾ ਚਾਹੁੰਦੇ ਨੇ ਜਿਹੜੀ ਉਹ ਪਹਿਲੀ ਟਰਮ ਦੇ ਵਿੱਚ ਨਹੀਂ ਕਰ ਪਾਏ। ਅੱਜ ਦੀ ਡੇਟ ਵਿੱਚ ਅਮਰੀਕਾ ਦੇ ਵਿੱਚ ਟਰੰਪ ਤੋਂ ਇਲਾਵਾ ਅਗਰ ਕੋਈ ਪਾਵਰ ਕਿਸੇ ਦੇ ਹੱਥ ਲੱਗਦੀ ਹੈ, ਮੈਨੂੰ ਨਹੀਂ ਲੱਗਦਾ ਕਿ ਵੀ ਈਵਨ ਜਿਹੜੇ ਆਪੋਜੀਸ਼ਨ ਲੀਡਰ ਵੀ ਹੈਗੇ ਨੇ, ਉਹ ਵੀ ਟਰੰਪ ਨੂੰ ਕ੍ਰਿਟਿਸਾਈਜ਼ ਤੇ ਕਰ ਰਹੇ ਨੇ, ਪਰ ਜਿਸ ਪੱਧਰ ਦੇ ਉੱਤੇ ਕ੍ਰਿਟਿਸਾਈਜ਼ ਕਰਨਾ ਚਾਹੀਦਾ ਉਸ ਪੱਧਰ ਤੇ ਨਹੀਂ ਕਰ ਰਹੇ। ਕਿਸੇ ਵੀ ਕੰਟਰੀ ਦੇ ਵਿੱਚ ਰੂਲਸ ਐਂਡ ਰੈਗੂਲੇਸ਼ਨ ਹੁੰਦੇ ਨੇ। ਜੇ ਤੁਸੀਂ ਸਾਰੇ ਰੂਲਸ ਐਂਡ ਰੈਗੂਲੇਸ਼ਨ ਨੂੰ ਤਾਕ ਤੇ ਰੱਖ ਕੇ ਆਪਣੀ ਮਰਜ਼ੀ ਦੇ ਹਿਸਾਬ ਨਾਲ ਕੰਮ ਕਰਨਾ ਸ਼ੁਰੂ ਕਰ ਦਿਓ ਤੇ ਜਿਹੜਾ ਸਾਊਥ ਕੋਰੀਆ ਹੈ, ਉੱਥੇ ਕੀ ਹੈ? ਉੱਥੇ ਵੀ ਤੇ ਇੱਕ ਬਾਦਸ਼ਾਹ ਹੈਗਾ ਨਾ, ਪਰ ਉਸ ਬਾਦਸ਼ਾਹ ਦੇ ਆਪਣੇ ਰੂਲ ਨੇ, ਪਰ ਇੰਟਰਨੈਸ਼ਨਲ ਲੈਵਲ ਤੇ ਉਹ ਕੰਟਰੀ ਅੱਜ ਕਿੱਥੇ ਖੜੀ ਹੈ? ਯਾਨੀ ਐਦਾਂ ਦੀ ਪੋਜੀਸ਼ਨ ਦੇ ਵਿੱਚ ਟਰੰਪ ਉਹਨਾਂ ਆਉਣਾ ਚਾਹੁੰਦੇ ਨੇ ਤੇ ਫਿਰ ਤੇ ਖੈਰ ਪਤਾ ਨਹੀਂ ਕੀ ਹੋਏਗਾ, ਪਰ ਜਿਸ ਤਰੀਕੇ ਨਾਲ, ਜਿਸ ਰਫ਼ਤਾਰ ਨਾਲ ਟਰੰਪ ਉਹਨਾਂ ਅੱਗੇ ਜਾ ਰਹੇ ਨੇ, ਠੀਕ ਹੈ, ਭਾਰਤ, ਮੈਕਸੀਕੋ ਜਾਂ ਕੁਝ ਹੋਰ ਕੰਟਰੀਜ਼ ਦੇ ਬਾਰੇ ਤੁਸੀਂ ਕੁਝ ਕਹਿ ਰਹੇ ਹੋ, ਉਹ ਤੁਹਾਡੀ ਕਿਉਂਕਿ ਇਕਨੋਮਿਕ ਵਜ੍ਹਾ ਨਾਲ ਉਹ ਤੁਹਾਡੀ ਗੱਲਾਂ ਮੰਨ ਰਹੇ ਨੇ, ਪਰ ਜਦ ਤੁਸੀਂ ਪੂਰੇ ਯੂਰਪ ਦੇ ਨਾਲ ਪੰਗਾ ਲੈਣ ਦੀ ਕੋਸ਼ਿਸ਼ ਕਰ ਰਹੇ ਹੋ, ਬ੍ਰਿਕਸ ਨੂੰ ਤੁਸੀਂ ਧਮਕੀ ਦੇ ਰਹੇ ਹੋ 150% ਤੁਹਾਡੀ ਡਿਊਟੀ ਲਾ ਦਾਂਗੇ, ਟੈਰਿਫ ਲਾ ਦਾਂਗੇ, ਔਰ ਜੇ ਤੁਸੀਂ ਡਾਲਰ ਦੇ ਇਲਾਵਾ ਕਿਸੇ ਵੀ ਕੰਟਰੀ ਦੇ ਕਿਸੇ ਵੀ ਕਰੰਸੀ ਦੇ ਵਿੱਚ ਆਪਣੇ ਬਿਜ਼ਨਸ ਨੂੰ ਵਧਾਇਆ ਤੇ ਅਸੀਂ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰਾਂਗੇ। ਮੈਨੂੰ ਲੱਗਦਾ ਨਹੀਂ ਕਿ ਅੱਜ ਕੱਲ੍ਹ ਦੇ ਟਾਈਮ ਵਿੱਚ ਕਿਸੇ ਦੇਸ਼ ਦੀ ਦਾਦਾਗਿਰੀ ਨੂੰ ਪੂਰਾ ਵਿਸ਼ਵ ਬਰਦਾਸ਼ਤ ਕਰ ਸਕਦਾ। ਪਰ ਚਲੋ, ਟਰੰਪ ਨੇ ਔਰ ਉਹਨਾਂ ਤੋਂ ਇਹਨਾਂ ਗੱਲਾਂ ਤੋਂ ਨੂੰ ਐਕਸਪੈਕਟ ਕੀਤਾ ਜਾ ਰਿਹਾ ਸੀਗਾ ਔਰ ਇਸ ਤਰੀਕੇ ਦਾ ਸਭ ਨੂੰ ਪਤਾ ਸੀ ਵੀ ਟਰੰਪ ਆਣਗੇ ਤੇ ਪਤਾ ਨਹੀਂ ਕੀ ਹੋ ਜਾਏਗਾ। ਹੁਣ ਤੁਹਾਨੂੰ ਧੀਰੇ ਧੀਰੇ ਹੌਲੇ ਹੌਲੇ ਪਤਾ ਲੱਗ ਰਿਹਾ ਕਿ ਪਤਾ ਨਹੀਂ ਜਿਹੜਾ ਕੀ ਹੋ ਜਾਏਗਾ, ਉਹ ਪਤਾ ਨਹੀਂ ਵਾਲੀ ਗੱਲ ਅੱਗੇ ਵਧ ਰਹੀ।
ਵਾਕਈ ਉਹ ਚੀਜ਼ਾਂ ਆਉਣੀਆਂ ਹੁਣ ਸਾਹਮਣੇ ਸ਼ੁਰੂ ਹੋ ਗਈਆਂ ਨੇ। ਤਾਂ ਠੀਕ ਹੈ ਭਾਸਕਰ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਵਿਸਥਾਰ ਦੇ ਨਾਲ ਜਾਣਕਾਰੀ ਦਿੱਤੀ।
ਧੰਨਵਾਦ ਜੀ।